ਮੈਂ ਨਾ ਹੀ ਕਦੀ ਮੀਟ ਖਾਈ ਨਾ ਸ਼ਰਾਬ ਨਾ ਆਂਡਾ। ਪਹਿਲਾਂ ਜਿਹੜੇ ਬੰਦੇ ਨੇ ਇਹਨਾਂ ਨੇ ਉਹਨੂੰ ਭੇਜਿਆ ਵਾ ਨਾ, ਮੈਨੂੰ ਉਹਨਾਂ ਦਾ ਦੱਸੋ।
ਇਸ ਟਾਈਮ ਤੇ ਇੰਨਾ ਕੁ ਸਵਾਲ ਆ ਵੀ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਜਾਂ ਪੋਥੀਆਂ ਪਈਆਂ ਨੇ, ਉਹ ਸਤਿਕਾਰ ਸਹਿਤ ਪਈਆਂ ਨੇ। ਬਾਕੀ ਆਪਾਂ ਜਿਹੜੀ ਤੁਸੀਂ ਦੂਸਰੀ ਗੱਲ ਕਹਿੰਦੇ ਉਹ ਆਪਾਂ ਬਹਿ ਕੇ ਕਰ ਲੈਂਦੇ।
ਬਿਲਕੁਲ ਪਈਆਂ। ਨਾ ਨਾ, ਪਹਿਲਾਂ ਮੈਨੂੰ ਉਹ ਬੰਦੇ ਦਾ ਨਾਂ ਦੱਸੋ।
ਆ ਜਾਓ।
ਭੈਣ ਜੀ, ਇਹ ਕੀ ਗੱਲ ਹੋਈ ਤੁਹਾਨੂੰ ਦੱਸਿਓ ਜੀ।
ਤੁਹਾਡੇ ਘਰ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਆਏ ਆ?
ਹਾਂਜੀ।
ਬਾਬਾ ਜੀ ਕੀ ਕਹਿਣਾ ਚਾਹੁੰਦੇ?
ਬਾਬਾ ਜੀ ਨੇ ਜੋ ਵੀ ਕਿਹਾ ਉਹਨਾਂ ਨੇ ਠੀਕ ਕਿਹਾ ਤੇ ਜੋ ਕਹਿਣਗੇ ਅਸੀਂ ਉਹਨਾਂ ਦੀ ਸਾਰੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਪ੍ਰਕਾਸ਼ ਲੈ ਜਾਣ ਬਾਬਾ ਜੀ?
ਕੋਈ ਗੱਲ ਨਹੀਂ ਵੀਰ ਜੀ, ਜੇ ਉਹ ਕਿਉਂਕਿ ਉਹਨਾਂ ਨੂੰ ਜ਼ਿਆਦਾ ਪੜ੍ਹਾਈ ਕੀਤੀ, ਉਹਨਾਂ ਨੂੰ ਜ਼ਿਆਦਾ ਪਤਾ ਸਾਡੇ ਨਾਲ, ਉਹਨਾਂ ਨੂੰ ਜ਼ਿਆਦਾ ਨੌਲੇਜ ਆ। ਹੋ ਸਕਦਾ ਅਸੀਂ ਉਨੀ ਵਧੀਆ ਤਰੀਕੇ ਦੇ ਨਾਲ ਨਾ ਰੱਖ ਸਕਦੇ ਹੋਈਏ ਜਾਂ ਉਹਨਾਂ ਦੀ ਸੇਵਾ ਸੰਭਾਲ ਨਾ ਕਰ ਸਕਦੇ, ਤੇ ਬਾਬਾ ਜੀ ਜੋ ਕਹਿੰਦੇ ਉਹ ਠੀਕ ਕਹਿੰਦੇ।
ਸੇਵਾ ਨਹੀਂ ਨਿਭਾ ਸਕਦੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਕਵਲਜੀਤ ਕੌਰ ਦੇ ਘਰ। ਇਸ ਘਰ ਵਿੱਚ ਮਹਾਰਾਜ ਦੀਆਂ ਪੋਥੀਆਂ ਸੁਭਾਇਮਾਨ ਸਨ, ਪਹਿਲਾ ਭਾਗ ਤੇ ਦੂਜਾ ਭਾਗ। ਪਰ ਜਦੋਂ ਅਸੀਂ ਆਣ ਕੇ ਦਰਸ਼ਨ ਕੀਤੇ ਨੇ ਮਹਾਰਾਜ ਦੀਆਂ ਪੋਥੀਆਂ ਦੇ, ਉੱਥੇ ਹੀ ਬਿਊਟੀ ਪਾਰਲਰ ਦਾ ਸਾਰਾ ਸਮਾਨ ਮੇਕਅਪ ਦਾ ਰੱਖਿਆ ਹੋਇਆ ਸੀ। ਇੱਥੇ ਬਿਊਟੀ ਪਾਰਲਰ ਦਾ ਵੀ ਕੰਮ ਕਰਦੇ ਰਹੇ ਨੇ, ਪਤਾ ਨਹੀਂ ਕਿਹੜੀ ਔਰਤ ਕਰਦੀ ਰਹੀ ਹੈ, ਇਹ ਦੱਸ ਸਕਦੇ ਨੇ। ਫਿਰ ਇਹ ਘਰ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਸਨ। ਜਿੱਥੇ ਮਹਾਰਾਜ ਦੀਆਂ ਪੋਥੀਆਂ ਨੇ, ਮੈਂ ਉਹ ਸੰਗਤ ਸਾਰੀ ਨੂੰ ਦੱਸ ਦਵਾਂ ਮੀਡੀਆ ਰਾਹੀਂ ਕਿ ਉਹ ਆਪਣੇ ਆਪ ਜਾਂ ਗੁਰੂ ਘਰ ਵਿਖੇ ਸੁਭਾਇਮਾਨ ਕਰ ਦਿਓ। ਜਦੋਂ ਅਸੀਂ ਪ੍ਰਸ਼ਾਸਨ ਨੂੰ ਲੈ ਕੇ ਜਾਵਾਂਗੇ, ਫਿਰ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਤੇ ਕਰਾਵਾਂਗੇ। ਪਰ ਅੱਜ ਇਸ ਪਰਿਵਾਰ ਨੇ ਮਾਫੀ ਮੰਗੀ ਆ ਕਿ ਸਾਡੇ ਕੋਲ ਗਲਤੀ ਹੋ ਗਈ ਆ, ਭੁੱਲ ਹੋ ਗਈ ਆ, ਅਸੀਂ ਅਗਾਂਹ ਇਹੋ ਜਿਹੀ ਕਦੀ ਭੁੱਲ ਨਹੀਂ ਕਰਾਂਗੇ। ਜੇ ਕਰਦੇ ਨੇ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ। ਇਹਨਾਂ ਨੂੰ ਇੱਕ ਮੌਕਾ ਦੇ ਦਿੱਤਾ। ਜਿਹੜੀਆਂ ਮਹਾਰਾਜ ਦੀਆਂ ਪੋਥੀਆਂ ਨੇ, ਉਹ ਸਤਿਗੁਰ ਦੀਆਂ ਪਵਿੱਤਰ ਜਿਹੜੀ ਬਾਣੀ ਹੈ, ਉਹ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿੱਤੀਆਂ ਜਾਣਗੀਆਂ। ਇਹ ਪਰਿਵਾਰ ਗੁਰੂ ਘਰ ਜਾ ਕੇ ਆਪਣੀ ਜ਼ਰੂਰ ਖਿਮਾ ਦੀ ਜਾਚਨਾ, ਮਾਫੀ ਮੰਗਣਗੇ ਤੇ ਇਹਨਾਂ ਨੇ ਲਿਖਤੀ ਵੀ ਦੇ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੀ ਜਥੇਬੰਦੀ ਜਿਹੜੀ ਹੈ, ਕਹਿ ਲਈਏ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਕਮੇਟੀ, ਉਹ ਅੱਜ ਤੱਕ ਇਹ ਸਟੈਂਡ ਨਹੀਂ ਲੈਂਦੀ ਕਿ ਉਹਨਾਂ ਨੂੰ ਜਿਹੜਾ ਆਣ ਕੇ ਸਮੇਂ-ਸਮੇਂ ਸਿਰ ਪਿੰਡਾਂ ਵਿੱਚ ਅਨਾਉਂਸਮੈਂਟ ਕਰਵਾ ਕੇ ਉਹਨਾਂ ਦੇ ਘਰੋਂ ਵਿੱਚੋਂ ਜਿਹੜੇ ਆ ਬਿਰਧ ਜਿਹੜੇ ਆ ਉਹ ਗੁਟਕਾ ਸਾਹਿਬ ਦਾ ਜਾਂ ਲਿਟਰੇਚਰ ਜਿਨ੍ਹਾਂ ਦੇ ਉੱਪਰ ਗੁਰਬਾਣੀ ਅੰਕਿਤ ਆ, ਉਹਨਾਂ ਨੂੰ ਲੈ ਜਾਇਆ ਕਰੀਏ ਵੀ ਗੁਰੂ ਘਰ ਦੀ ਜਿਹੜੀ ਆ ਬਾਣੀ ਦੀ ਜਿਹੜੀ ਬੇਅਦਬੀ ਰੁਕ ਸਕੇ।
ਵੇਖੋ ਜੀ, ਜਿਨ੍ਹਾਂ ਨੇ ਕਰਨੀ ਆ, ਵਾੜ ਹੀ ਖੇਤ ਨੂੰ ਖਾਣ ਲੱਗੀ ਆ। ਉਹ ਤੇ ਆਪ ਸਤਿਗੁਰ ਦੀ ਪਵਿੱਤਰ ਗੁਰਬਾਣੀ ਜਿਹੜੀਆਂ ਪੋਥੀਆਂ ਵਾ, ਡਿੱਗੀ ਦੇ ਵਿੱਚ ਸਤਿਕਾਰ ਸਹਿਤ ਨਹੀਂ ਭੇਜਦੇ ਉਹ। ਉਹਨਾਂ ਨੂੰ ਇਤਿਹਾਸ ਭੁੱਲ ਗਿਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲੋਂ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਭਾਈ ਮੋਹਨ ਜੀ ਕੋਲੋਂ ਪੋਥੀਆਂ ਲੈ ਕੇ ਆਏ ਆ, ਉਹ ਇਤਿਹਾਸ ਉਹਨਾਂ ਨੂੰ ਭੁੱਲ ਗਿਆ ਵਾ। ਉਹ ਤੇ ਆਪ ਖੁਦ ਮਹਾਰਾਜ ਦੀ ਬਾਣੀ ਜਿਹੜੀ ਆ ਪਵਿੱਤਰ ਆ, ਜਿਹਦਾ ਸਤਿਕਾਰ ਕਰਨਾ ਤੇ ਕਰਾਉਣਾ ਸੀ, ਉਹ ਤੇ ਆਪ ਮਹਾਰਾਜ ਦੀਆਂ ਬੇਅਦਬੀਆਂ ਕਰ ਰਹੀ ਆ। 328 ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਦਫ਼ਤਰਾਂ ਦੇ ਵਿੱਚੋਂ ਬਾਦਲ ਦੇ ਕਹਿਣ ਤੇ ਉੱਥੇ ਭੇਜ ਦਿੱਤੇ ਨੇ, ਜਿਹੜੇ ਕੋਈ ਵੀ ਅਜੇ ਤੱਕ ਪਤਾ ਨਹੀਂ ਲੱਗਾ, ਕੋਈ ਕਾਰਵਾਈ ਨਹੀਂ ਕੀਤੀ ਗਈ। ਉਲਟਾ ਸਾਨੂੰ ਸਗੋਂ ਜਥੇਬੰਦੀਆਂ ਨੂੰ ਉੱਤੇ ਪਰਚੇ ਦਰਜ ਕਰਵਾ ਦਿੱਤੇ ਸਨ ਸ਼੍ਰੋਮਣੀ ਕਮੇਟੀ ਨੇ। ਪਰ ਅਸੀਂ ਅੱਜ ਵੀ ਤੁਹਾਡੇ ਮੀਡੀਆ ਰਾਹੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜਾ ਸਤਿਗੁਰ ਦੀ ਬਾਣੀ ਦਾ ਸਤਿਕਾਰ ਕਰੇਗਾ ਉਹਦਾ ਸਤਿਕਾਰ ਹੋਵੇਗਾ, ਜਿਹੜਾ ਸਤਿਗੁਰ ਦੀ ਬਾਣੀ ਦਾ ਨਿਰਾਦਰ ਕਰੇਗਾ ਉਹਦਾ ਆਪਣਾ ਨਿਰਾਦਰ ਹੋਵੇਗਾ।
ਹਾਂ
ਬੇਨਤੀ ਹੈ ਕਿ ਸਤਿਗੁਰ ਦੀ ਪਵਿੱਤਰ ਬਾਣੀ ਦੇ ਸਤਿਕਾਰ ਸਹਿਤ ਗੁਰੂ ਘਰ ਵਿਖੇ ਸੁਭਾਅ।
ਬਾਬਾ ਜੀ, ਹੁਣ ਕੀ ਕਾਰਵਾਈ ਕਰਨ ਲੱਗੇ ਜੀ?
ਕਾਰਵਾਈ ਹੈ ਕਿ ਹੁਣ ਇੱਥੋਂ ਦੇ ਮੋਹਤਬਾਰ ਤੇ ਉਹਨਾਂ ਨੇ ਤੇ ਇਹਨਾਂ ਨੇ ਕਿਹਾ ਕਿ ਸਾਡੇ ਕੋਲ ਗਲਤੀ ਹੋ ਗਈ, ਮਾਫੀ ਮੰਗਦੇ ਆ। ਇਹਨਾਂ ਨੂੰ ਇੱਕ ਮੌਕਾ ਦੇ ਦਿੱਤਾ ਗਿਆ ਵਾ। ਜੇਕਰ ਇਹ ਗਾਂਹ ਵੀ ਕੋਈ ਇਹੋ ਜਿਹੀ ਕੁਤਾਹੀ ਕਰਨਗੇ, ਇਹਨਾਂ ਦਾ ਲਿਹਾਜ਼ ਨਹੀਂ ਕੀਤਾ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।